ਉਹ ਜਿਹੜੇ ਬੰਦਿਆਂ ਨੂੰ ਯਾਰੋ ਪੈਸਾ ਤੰਗ ਕਰਦਾ, ਹਰ ਵੇਲੇ ਜਿਹੜਾ ਝਗੜੇ ਦੀ ਮੰਗ ਕਰਦਾ। ਜਿਹੜੇ ਬੰਦਿਆਂ ਨੂੰ ਯਾਰੋ ਪੈਸਾ ਤੰਗ ਕਰਦਾ, ਹਰ ਵੇਲੇ ਜਿਹੜਾ ਝਗੜੇ ਦੀ ਮੰਗ ਕਰਦਾ। ਲੋੜ ਨਾਲੋਂ ਵੱਧ ਜਿਹਦੇ ਡੋਲਿਆਂ 'ਚ ਜਾਨ, ਲੋੜ ਨਾਲੋਂ ਵੱਧ ਜਿਹਦੀ ਹਿੱਕ ਵਿੱਚ ਜ਼ੋਰ। ਉਹ ਗੁੱਸਾ ਬਾਰਡਰ ਤੇ ਤਾਰਿਆ ਕਰੋ। ਜਿਹਦੇ ਚੜ੍ਹੀਆਂ ਨੇ ਸ਼ੋਹਰਤਾਂ ਦਿਮਾਗ ਤੇ, ਉਹ ਗੇੜਾ PGI ਮਾਰਿਆ ਕਰੋ। ਜਿਹਦੇ ਚੜ੍ਹੀਆਂ ਨੇ ਦੌਲਤਾਂ ਦਿਮਾਗ ਤੇ, ਉਹ ਗੇੜਾ PGI ਮਾਰਿਆ ਕਰੋ। ਕਈਆਂ ਦਾ ਗੁਮਾਨ ਅੱਖੀਂ ਵੇਖਿਆ ਮੈਂ ਟੁੱਟਦਾ, ਕਈਆਂ ਦਾ ਗੁਮਾਨ ਅੱਖੀਂ ਵੇਖਿਆ ਮੈਂ ਟੁੱਟਦਾ। ਉਹ ਜਿਹਦੇ ਲਈ ਕਮਾਵੇ ਆਖਰ ਉਹੀ ਉਹਨੂੰ ਲੁੱਟਦਾ। ਚੰਗਾ ਨਹੀਂ ਉਹ ਹੁੰਦਾ ਬਹੁਤਾ ਪੁੱਤਾਂ ਉੱਤੇ ਮਾਣ, ਧੀਆਂ ਕੁੱਖਾਂ 'ਚ ਨਾ ਮਾਰਿਆ ਕਰੋ। ਜਿਹਦੇ ਚੜ੍ਹੀਆਂ ਨੇ ਦੌਲਤਾਂ ਦਿਮਾਗ ਤੇ, ਉਹ ਗੇੜਾ PGI ਮਾਰਿਆ ਕਰੋ। ਜਿਹਦੇ ਚੜ੍ਹੀਆਂ ਨੇ ਸ਼ੋਹਰਤਾਂ ਦਿਮਾਗ ਤੇ, ਉਹ ਗੇੜਾ PGI ਮਾਰਿਆ ਕਰੋ। ਸੋ ਕਈ ਵਾਰੀ ਰੱਬ ਦੀ ਕਰਨੀ ਐਸੀ ਹੋ ਜਾਂਦੀ ਹੈ, ਕਿਸੇ ਐਸੀ ਮੁਸੀਬਤ 'ਚ ਅਸੀਂ ਫਸ ਜਾਂਦੇ ਹਾਂ ਜਿੱਥੇ ਆਪਣੀਆਂ ਦੌਲਤਾਂ ਸ਼ੋਹਰਤਾਂ ਵੀ ਕੰਮ ਨਹੀਂ ਆਉਂਦੀਆਂ। ਸੋ ਇਨਸਾਨ ਨੂੰ ਚਾਹੇ ਜਿੰਨੀ ਵੀ ਸ਼ੋਹਰਤ ਮਿਲ ਜਾਵੇ, ਦੌਲਤ ਮਿਲ ਜਾਵੇ, ਇਨਸਾਨ ਹੀ ਰਹਿਣਾ ਚਾਹੀਦਾ।